ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਦੇ ਘਰ ਦੇਰ ਰਾਤ ਨੂੰ ਬਲਾਸਟ ਹੁੰਦਾ ਹੈ, ਜੋ ਇੱਕ ਈ ਰਿਕਸ਼ਾ ਦੇ ਵਿੱਚ ਦੋ ਨੌਜਵਾਨ ਆਉਂਦੇ ਨੇ, ਉਸ ਘਰ ਦੇ ਵਿੱਚ ਕਿਹੜੋ ਗ੍ਰਨੇਡ ਸੱਟਿਆ ਜਾਂਦਾ। ਗ੍ਰਨੇਡ ਦੀ ਇੱਕ ਵੀਡੀਓ ਕਿਹੜੀ ਹੈ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿਹੜੋ ਈ ਰਿਕਸ਼ੇ ਤੇ ਗ੍ਰਨੇਡ ਸੱਟਿਆ ਜਾਂਦਾ। ਗ੍ਰਨੇਡ ਸੱਟਣ ਤੋਂ ਬਾਅਦ ਕਿਹੜਾ ਗ੍ਰਨੇਡ ਇੱਥੇ ਦੋ ਤਿੰਨ ਵਾਰੀ ਕਿਹੜਾ ਘੁੰਮਦਾ, ਘੁੰਮਣ ਤੋਂ ਬਾਅਦ ਇਸ ਜਗ੍ਹਾ ਤੇ ਉੱਤੇ ਰੁਕ ਜਾਂਦਾ ਤੇ ਉਸ ਤੋਂ ਬਾਅਦ ਕਿਹੜਾ ਬਲਾਸਟ ਹੁੰਦਾ। ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਕਦੋਂ ਬਲਾਸਟ ਹੁੰਦਾ ਤੇ ਇਸ ਜਗ੍ਹਾ ਦੇ ਉੱਤੇ ਖੱਡਾ ਪੈ ਜਾਂਦਾ। ਆਸੇ-ਪਾਸੇ ਗੱਡੀਆਂ, ਵਾਹੀਕਲ ਖੜੇ ਹੁੰਦੇ ਨੇ, ਮੋਟਰਸਾਈਕਲ ਖੜੇ ਸੀ, ਗੱਡੀ ਖੜੀ ਸੀ ਤੇ ਜਿਸ ਦੇ ਵਿੱਚ ਜੋ ਦੱਸਿਆ ਜਾ ਰਿਹਾ ਹੈ ਇਸ ਘਰ ਦੇ ਵਿੱਚ ਮਨੋਰੰਜਨ ਕਾਲੀਆ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਸੁੱਤੇ ਪਏ ਸੀ। ਉਹਨਾਂ ਦੀ ਸਿਸਟਰ, ਉਹਨਾਂ ਦੀ ਭਾਂਜੀ ਕਿਹੜੇ ਆ ਉਹ ਅੰਦਰ ਸੁੱਤੇ ਪਏ ਸੀ। ਜਦੋਂ ਇਹ ਗ੍ਰਨੇਡ ਸੱਟਿਆ ਜਾਂਦਾ, ਕਿੱਦਾਂ ਗ੍ਰਨੇਡ ਉਸ ਵੀਡੀਓ ਦੇ ਵਿੱਚ ਸਾਫ਼ ਪਤਾ ਲੱਗਦਾ, ਘੁੰਮਦਾ ਨਜ਼ਰ ਆਉਂਦਾ, ਜਦੋਂ ਦੋ ਇੱਕ ਸੈਕਿੰਡ ਬਾਅਦ ਉਸ ਗ੍ਰਨੇਡ ਫਟਦਾ ਤੇ ਆਸੇ-ਪਾਸੇ ਅੱਗ ਦੀਆਂ ਚੰਗਾਰੀਆਂ ਕਿਹੜੀਆਂ ਪੈਂਦੀਆਂ। ਤੁਸੀਂ ਦੇਖੋ ਇਸ ਗੱਡੀ ਦੇ ਹਾਲਾਤ, ਤੁਸੀਂ ਦੇਖ ਰਹੇ ਹੋ ਗੱਡੀ ਦੇ ਹਾਲਾਤ ਤੁਹਾਨੂੰ ਦਿਖਾ ਦਈਏ। ਅੰਦਰੋਂ ਗੱਡੀ ਦੇ ਜੋ ਐਲ ਸੀ ਡੀ ਤੱਕ ਕਿਹੜੀ ਹੈ ਗੱਡੀ ਦੀ ਧਮਾਕੇ ਦੇ ਨਾਲ ਟੁੱਟ ਜਾਂਦੀਆਂ। ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਕਿਹੜਾ ਹੋਇਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕਦੋਂ ਬਲਾਸਟ ਹੋਣ ਤੋਂ ਬਾਅਦ ਇਹ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਜੋ ਹਾਲਾਤ ਹੈ ਇਸ ਘਰ ਦੇ, ਕਿੱਦਾਂ ਜੋ ਹੈ ਨੁਕਸਾਨ ਕਿਹੜਾ ਹੋਇਆ। ਜੋ ਦਰਵਾਜ਼ੇ ਆ ਉਹ ਵੀ ਦਰਵਾਜ਼ੇ ਕਿਹੜੇ ਟੁੱਟ ਚੁੱਕੇ ਨੇ, ਦੂਰ ਦੂਰ ਤੱਕ ਕਿਹੜੇ ਸ਼ੀਸ਼ੇ ਖਿਲਰੇ ਹੋਏ ਨੇ। ਦਰਵਾਜ਼ੇ ਐਲੂਮੀਨੀਅਮ ਦੇ ਬਣਾਏ ਹੋਏ ਸੀ, ਉਹ ਵੀ ਕਦੋਂ ਬਲਾਸਟ ਹੋਣ ਤੋਂ ਬਾਅਦ ਕਿੱਦਾਂ ਉੱਡ ਕੇ ਡਿੱਗਦੇ ਨੇ। ਕਿਚਨ ਦੇ ਸ਼ੀਸ਼ੇ ਤੱਕ ਕਿਹੜੇ ਆ ਉਹ ਟੁੱਟ ਜਾਂਦੇ ਨੇ। ਆਸੇ-ਪਾਸੇ ਦੇ ਘਰ ਕਿਹੜੇ ਆ, ਜਦੋਂ ਧਮਾਕਾ ਹੁੰਦਾ, ਧਮਾਕੇ ਤੋਂ ਬਾਅਦ ਇਹ ਜੋ ਆਸੇ-ਪਾਸੇ ਦੇ ਘਰ ਜੋ ਬਾਹਰ ਆਉਂਦੇ ਨੇ, ਦਹਿਸ਼ਤ ਪੈ ਜਾਂਦੀ ਹੈ। ਜਦੋਂ ਪਤਾ ਲੱਗਦਾ ਇਹ ਤੇ ਫਿਰ ਜਦੋਂ ਪਤਾ ਲੱਗਦਾ ਤੇ ਆਸੇ-ਪਾਸੇ ਦੇਖਦੇ ਨੇ ਬਲਾਸਟ ਹੁੰਦਾ, ਜਦੋਂ ਇਸ ਬਾਰੇ ਜਦੋਂ ਕਾਲੀਆ ਸਾਹਿਬ ਨੂੰ ਪਤਾ ਲੱਗਦਾ ਤਾਂ ਉਹ ਕਹਿੰਦੇ ਨੇ ਬਾਹਰ ਇਹ ਬਿਜਲੀ ਦੇ ਜੋ ਹੈ ਟਰਾਂਸਫਾਰਮ ਹੈ, ਸ਼ਾਇਦ ਉਹਨੂੰ ਬਲਾਸਟ ਹੋਇਆ ਹੋਏਗਾ, ਉਸ ਉਸ ਦਾ ਨੁਕਸਾਨ ਹੋਇਆ ਹੋਏਗਾ। ਜਦੋਂ ਉਹਨਾਂ ਦੇ ਮੁਲਾਜ਼ਮ ਜਦੋਂ ਉਹਨਾਂ ਨੂੰ ਦੱਸਦੇ ਨੇ ਤੁਹਾਡੇ ਘਰ ਦੇ ਵਿੱਚ ਬਲਾਸਟ ਹੋਇਆ, ਜਦੋਂ ਬਾਹਰ ਆ ਕੇ ਦੇਖਦੇ ਨੇ, ਚੈੱਕ ਕੀਤਾ ਜਾਂਦਾ, ਸੀਸੀਟੀਵੀ ਕੈਮਰੇ ਕਿਹੜੇ ਦੇਖੇ ਜਾਂਦੇ ਨੇ। ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਜਦੋਂ ਦੇਖਦੇ ਨੇ ਈ ਰਿਕਸ਼ਾ ਤੇ ਦੋ ਨੌਜਵਾਨ ਆਉਂਦੇ ਨੇ, ਦੋ ਨੌਜਵਾਨ ਆ ਕੇ ਜੋ ਉਹਨਾਂ ਦੇ ਘਰ ਦੇ ਵਿੱਚ ਹਮਲਾ ਜੋ ਗ੍ਰਨੇਡ ਸੱਟਿਆ ਜਾਂਦਾ। ਇਸ ਦਫ਼ਤਰ ਦੇ ਵਿੱਚ ਮੁਲਾਜ਼ਮ ਸੁੱਤੇ ਹੁੰਦੇ ਨੇ। ਬਾਈ ਜੀ, ਕਿੰਨੇ ਵਜੇ ਦੇ ਕਰੀਬ ਤੁਹਾਨੂੰ ਇਹ ਚੀਜ਼ ਪਤਾ ਲੱਗੀ, ਕਿੰਨੇ ਜਾਣੇ ਸੀ?
ਇਹ ਸਭ ਕੋਈ ਇੱਕ ਵਜੇ ਦੇ ਕਰੀਬ ਹੈ ਜੀ।
ਅੱਛਾ ਜੀ, ਅੰਦਰ ਤੁਸੀਂ ਇੱਥੇ ਸੁੱਤੇ ਹੋਏ ਸੀ?
ਹਾਂਜੀ। ਨਹੀਂ, ਸੁੱਤੇ ਤਿੰਨ ਬੰਦੇ ਸਾਡੇ ਰੈਸਟ 'ਤੇ ਸੀ, ਮੈਂ ਜਾਗਦਾ ਬੈਠਾ ਸੀ, ਕਿਉਂਕਿ ਅਸੀਂ ਬਾਰਾਂ ਇੱਕ ਵਜੇ ਤੱਕ ਇੱਕ ਪਰਸਨ ਜਾਂ ਉਹ ਵਾਰੀ ਵਾਰੀ ਕਰ ਲਈਦਾ ਰਾਤ ਨੂੰ ਐਡਜਸਟਮੈਂਟ, ਅਤੇ ਦਿਨੇ ਸਾਹਿਬ ਨਾਲ ਗਨਮੈਨ ਵੀ ਕਰਨੀ ਹੁੰਦੀ ਆ।
ਜੀ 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 ਜੀ
ਅਤੇ ਸਵੇਰੇ ਸਾਡਾ ਕੋਈ ਪ੍ਰੋਗਰਾਮ ਅਰਲੀ ਮੋਰਨਿੰਗ ਦਾ ਸੀਗਾ, ਮੁੰਡਿਆਂ ਨੇ ਦੂਜਿਆਂ ਨੇ ਨਾਲ ਜਾਣਾ ਸੀ ਅਤੇ ਮੈਂ ਬੈਠਾ ਸੀ ਜੀ ਇੱਥੇ।
ਜੀ।
ਅਤੇ ਉਹ ਬੈਠੇ ਇੱਕਦਮ ਕੋਈ ਚੀਜ਼ ਡਿੱਗੀ ਆ ਅਤੇ ਉਹ ਜਦੋਂ ਹਾਲੇ ਉੱਠਦੇ ਹੀ ਆ, ਇੰਨੇ ਇੱਕ ਦੋ ਸੈਕਿੰਡਾਂ ਦੇ ਵਿੱਚ ਹੀ ਉਹ ਧਮਾਕਾ ਜਿਹਾ ਹੋਇਆ, ਕਾਫੀ ਵੱਡਾ ਹੋਇਆ ਤਾਂ ਉਹ ਸਾਰਾ ਧੂੰਆਂ ਹੀ ਧੂੰਆਂ ਹੋ ਗਿਆ ਜੀ ਸਾਰੇ।
ਅੱਛਾ, ਜਦੋਂ ਚੀਜ਼ ਡਿੱਗਦੀ ਉਦੋਂ ਤੁਸੀਂ ਦੇਖਦੇ ਹੋ?
ਨਹੀਂ, ਜਦੋਂ ਪਤਾ ਲੱਗਦਾ ਹੀ ਆ ਸਾਈਨ, ਉੱਠਣ ਦਾ ਮੌਕਾ ਹੀ ਨਹੀਂ ਮਿਲਿਆ। ਉਹ ਤੁਹਾਨੂੰ ਪਤਾ ਟਾਈਮ ਕਿੰਨਾ ਕੁ ਟਾਈਮ ਹੁੰਦਾ ਵਾ।
ਜੀ। ਕਿੱਦਾਂ ਵੀਡੀਓ ਵਾਇਰਲ ਹੋਈ ਹੈ, ਵੀਡੀਓ ਦੇ ਵਿੱਚ ਕਦੋਂ ਗ੍ਰਨੇਡ ਸੱਟਿਆ ਜਾਂਦਾ, ਗ੍ਰਨੇਡ ਉੱਤੇ ਦੋ ਤੋਂ ਤਿੰਨ ਵਾਰੀ ਘੁੰਮਦਾ, ਡਿੱਗਦਾ, ਘੁੰਮਦਾ ਆਸੇ ਪਾਸੇ, ਫਿਰ ਇੱਕੋ ਵਾਰੀ ਰੁਕ ਜਾਂਦਾ, ਨਾਲ ਹੀ ਇੱਕੋ ਦਮ ਕਿਹੜਾ ਧਮਾਕਾ ਹੋ ਜਾਂਦਾ।
ਐਕਚੁਅਲੀ ਭਾਅ ਜੀ ਗੱਡੀ ਦਾ ਓਹਲਾ ਸੀਗਾ, ਨਾਲ ਮੋਟਰਸਾਈਕਲ ਵੀ ਖੜ੍ਹਾ ਸੀਗਾ।
ਜੀ
ਇੱਥੇ ਸਾਹਮਣੇ ਬੈਠੇ ਸਾਨੂੰ ਗੇਟ ਦੀਦਾ, ਗੇਟੋਂ ਅੰਦਰ ਬੰਦਾ ਆਉਂਦਾ ਜਾਂਦਾ ਦੀਦਾ। ਚੀਜ਼ ਡਿੱਗੀ ਨਹੀਂ ਪਤਾ ਲੱਗਾ ਵੀ ਕੀ ਡਿੱਗਦਾ, ਪਰ ਇੰਨਾ ਵਾ ਵੀ ਜਦੋਂ ਇੱਕਦਮ ਬਲਾਸਟ ਹੋਇਆ ਉਦੋਂ ਸਾਰੇ ਪਾਸੇ ਸ਼ੀਸ਼ੇ ਟੁੱਟੇ, ਗੱਡੀ ਦਾ ਸਾਰਾ ਜਿਹੜਾ ਅੰਦਰਲਾ ਇੰਟੀਰੀਅਰ ਆ ਉਹ ਬਾਹਰ ਆ ਗਿਆ ਅਤੇ ਦਰਵਾਜ਼ਾ ਸਾਡਾ ਟੁੱਟ ਕੇ ਪਿੱਛੇ ਨੂੰ ਚਲੇ ਗਿਆ ਉਹ ਸਾਹਮਣੇ ਵਾਲਾ, ਅਤੇ ਬਾਕੀ ਸ਼ੀਸ਼ੇ ਸ਼ੂਸ਼ੇ ਜਿੰਨੇ ਵੀ ਆ, ਕਾਫੀ ਖਿੜਕੀਆਂ ਖੁੜਕੀਆਂ ਦੇ ਚਿ ਟਿੱਕਣੀਆਂ ਵਗੈਰਾ ਵੀ ਕਾਫੀ ਟੁੱਟ ਗਈਆਂ ਜੀ।
ਜੀ ਜੀ। ਕਿਦੋਂ ਅੰਦਰ ਤੁਸੀਂ ਬੈਠੇ ਸੀ, ਕਦੋਂ ਬਲਾਸਟ ਹੋਇਆ ਇੱਕੋ ਦਮ ਤੁਸੀਂ ਹੋ ਗਿਆ, ਇਹ ਹੋ ਕੀ ਗਿਆ ਹੈ?
ਉਹ ਤਾਂ ਸਡਨਲੀ ਤੁਹਾਨੂੰ ਪਤਾ ਇੱਕਦਮ ਜਦੋਂ ਹੁੰਦਾ ਬੰਦੇ ਨੂੰ ਇੱਕਦਮ ਇਹਦਾ ਵੀ ਸ਼ੌਕ ਲੱਗਦਾ ਵੀ ਇਹ ਕੀ ਚੀਜ਼ ਆ ਗਈ ਇੱਕਦਮ ਤੋਂ, ਅਤੇ ਹੈ ਵੀ ਕਾਫੀ ਵੱਡਾ ਸੀ ਨਾ ਜੀ, ਅਤੇ ਉਹ ਤਕਰੀਬਨ ਸਾਰਾ ਕੋਠੀ ਦਾ ਆਂਢ ਗੁਆਂਢ ਵੀ ਲੋਕਾਂ ਨੂੰ ਪਤਾ ਲੱਗਾ ਕਾਫੀ ਦੂਰ ਤੱਕ।
ਜੀ ਜੀ।
ਉਹ ਪਰਲੇ ਪਾਸੇ ਸਾਡੇ ਢਾਬਾ ਵਾ, ਢਾਬੇ ਦੇ ਵਰਕਰ ਵੀ ਚੱਲ ਕੇ ਦੌੜ ਕੇ ਆ ਗਏ ਵੀ ਕਾਫੀ ਵੱਡਾ।
ਕਾਲੀਆ ਸਾਹਿਬ ਏਦਾਂ ਕੋਠੀ ਦੇ ਵਿੱਚ ਸੀ?
ਜੀ ਸਰ, ਸਾਹਿਬ ਪਿੱਛੇ ਸੀਗੇ ਜੀ, ਸਾਹਿਬ ਸੁੱਤੇ ਸੀਗੇ ਜੀ।
ਅੱਛਾ ਅੱਛਾ, ਮੌਕੇ ਤੇ ਪੁਲਿਸ ਆ ਗਈ ਜਾਂ ਤੁਸੀਂ ਜਾ ਕੇ ਥਾਣੇ ਦੇ ਵਿੱਚ?
ਨਹੀਂ, ਐਕਚੁਅਲੀ ਹੁਣ ਇਨਫੋਰਮੇਸ਼ਨ ਤਾਂ ਦੇਣੀ ਪੈਣੀ ਸੀਗੀ ਅਤੇ ਉਹ ਸਾਹਿਬ ਨੇ ਕਾਲ ਕੀਤੀ, ਸ਼ਾਇਦ ਪਿਕ ਨਹੀਂ ਕੀਤੀ ਕਿਸੇ ਨੇ ਉੱਧਰ।
ਜੀ।
ਸਾਹਿਬ ਕਹਿੰਦੇ ਉਹਨਾਂ ਨੇ ਪਿਕ ਨਹੀਂ ਕੀਤਾ, ਤੁਸੀਂ ਭੱਜ ਕੇ ਜਾਓ, ਅਤੇ ਅਸੀਂ ਭੱਜ ਕੇ ਫਿਰ ਮੁੰਡਾ ਸਾਡਾ ਨਿਸ਼ਾਨ ਹੈ ਉਹ ਜਾ ਕੇ ਥਾਣੇ ਗਿਆ, ਨਾਲ ਹੀ ਸਾਡੇ ਤਿੰਨ ਨੰਬਰ ਥਾਣਾ, ਫਿਰ ਉੱਥੇ ਨਾਈਟ ਮੁਨਸ਼ੀ ਨੂੰ ਦੱਸਿਆ, ਫਿਰ ਉਹ ਉਸ ਟਾਈਮ ਫਿਰ ਆ ਗਿਆ ਸਰ ਜੀ।
ਇਹ ਕਿੱਦਾਂ ਗ੍ਰਨੇਡ ਸੱਟਿਆ ਜਾਂਦਾ, ਖੁਦਾ ਨਾ ਖਾਸਤਾ ਗ੍ਰਨੇਡ ਥੋੜ੍ਹਾ ਅੱਗੇ ਆ ਜਾਂਦਾ, ਇੱਥੇ ਤੁਸੀਂ ਰੈਸਟ ਕਰਦੇ ਪਏ ਸੀ, ਕਈ ਨੌ- ਤੁਹਾਡੇ ਮੁਲਾਜ਼ਮ ਰੈਸਟ ਕਰ, ਖੁਦਾ ਨਾ ਖਾਸਤਾ ਇਹ- ਇਹ ਅੱਗੇ ਆ ਜਾਂਦਾ, ਸਿਰਫ ਮੋਟਰਸਾਈਕਲ ਨੇ ਉਸ ਗ੍ਰਨੇਡ ਨੂੰ ਰਕੋ ਰੋਕ ਲਿਆ।
ਉਹ ਜਦੋਂ ਉੱਥੇ ਡਿੱਗਾ ਜੀ, ਪਰਲੇ ਪਾਸੇ ਕੰਧ ਸੀਗੀ ਅਤੇ ਦੂਜੇ ਪਾਸੇ ਸਾਈਡ 'ਤੇ ਮੋਟਰਸਾਈਕਲ ਸੀਗਾ, ਉਹਦੇ ਵਿੱਚ ਹੁਣ ਬਾਕੀ ਤਾਂ ਕਹਿੰਦੇ ਹੁੰਦੇ ਪਰਮਾਤਮਾ ਵੀ ਜੇ ਇੱਧਰ ਆ ਜਾਂਦਾ ਜਾਂ ਗੱਡੀ ਦੇ ਉੱਪਰ ਡਿੱਗ ਜਾਂਦਾ ਫਿਰ ਤਾਂ ਜ਼ਿਆਦਾ ਨੁਕਸਾਨ ਹੋਣਾ ਸੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ ਜੀ, ਕੋਈ ਨਹੀਂ, ਪਰਮਾ ਹਾਂਜੀ, ਮਾਲੀ ਨੁਕਸਾਨ ਹੋਇਆ।
ਮਾਲੀ ਨੁਕਸਾਨ। ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਇੱਕ ਵਜੇ ਦੀ ਇਹ ਘਟਨਾ, ਮੁਲਾਜ਼ਮ ਜੋ ਇੱਥੇ ਡਿਊਟੀ ਦੇ ਰਹੇ ਸੀ। ਮੈਂ ਇੱਕ ਵਾਰ ਫਿਰ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ, ਇਹ ਗੱਡੀ ਇੱਥੇ ਖੜੀ ਹੋਈ ਸੀ, ਗ੍ਰਨੇਡ ਉਸ ਗੇਟ ਤੋਂ ਅੰਦਰ ਆਂਦਾ, ਅੰਦਰ ਆ ਕੇ ਗੱਡੀ ਨਾਲ ਟੱਕਰ ਹੁੰਦੀ ਹੈ, ਮੋਟਰਸਾਈਕਲ ਨਾਲ ਵੱਜਦਾ, ਤਿੰਨ ਤੋਂ ਦੋ ਚਾਰ ਵਾਰ ਉਸ ਗ੍ਰਨੇਡ ਘੁੰਮਦਾ, ਇਸੀ ਜਗ੍ਹਾ ਤੇ ਆ ਕੇ ਜਿਹੜਾ ਗ੍ਰਨੇਡ ਹੈ ਉਹ ਰੁਕ ਜਾਂਦਾ ਤੇ ਉਸ 'ਤੇ ਜਦੋਂ ਬਲਾਸਟ ਹੁੰਦਾ ਤੇ ਉਸ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ ਖੱਡਾ ਵੀ ਪੈ ਜਾਂਦਾ ਤੇ ਆਸੇ ਪਾਸੇ ਦੇ ਕਿਹੜੇ ਦਰਵਾਜ਼ੇ ਲੱਗੇ ਹੋਏ ਨੇ, ਭਾਵੇਂ ਗੱਡੀ ਖੜੀ ਹੈ, ਗੱਡੀ ਦੇ ਸ਼ੀਸ਼ੇ ਟੁੱਟ ਚੁੱਕੇ ਨੇ, ਮੋਟਰਸਾਈਕਲ ਦਾ ਹਾਲਾਤ ਤੁਸੀਂ ਦੇਖ ਰਹੇ ਹੋ, ਮੋਟਰਸਾਈਕਲ ਟੁੱਟ ਚੁੱਕਾ। ਇਹ ਬਾਰਾਂ ਘੰਟੇ ਜਦੋਂ ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਦੇ ਉੱਚ ਅਫਸਰ ਪਹੁੰਚ ਜਾਂਦੇ ਨੇ, ਜਾਂਚ ਸ਼ੁਰੂ ਕੀਤੀ ਜਾਂਦੀ ਹੈ, ਸੀਸੀਟੀਵੀ ਕੈਮਰੇ ਜੋ ਹੈ ਚੈੱਕ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਕੈਮਰੇ ਚੈੱਕ ਹੋਣ ਤੋਂ ਬਾਅਦ ਪੁਲਿਸ ਦੀਆਂ ਟੀਮਾਂ ਕਿਹੜੀਆਂ ਉਹ ਪੂਰੀਆਂ ਲੱਗ ਜਾਂਦੀਆਂ ਤੇ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਪੁਲਿਸ ਵੱਲੋਂ ਦੋ ਨੌਜਵਾਨ ਕਿੰਨਾਂ ਨੇ ਗ੍ਰਨੇਡ ਸੱਟਿਆ, ਉਹਨਾਂ ਨੂੰ ਪੁਲਿਸ ਗ੍ਰਿਫਤਾਰ ਰਾਉਂਡ ਅਪ ਕੀਤਾ ਜਾਂਦਾ ਹੈ। ਦੱਸਿਆ ਜਾ ਰਿਹਾ ਉਹ ਜਲੰਧਰ ਦੇ ਰਹਿਣ ਵਾਲੇ ਨੇ, ਦੋ ਨੌਜਵਾਨ ਹੈ ਕਿਹੜੇ, ਇੱਕ ਭਾਰਗੋ ਕੈਂਪ ਤੇ ਇੱਕ ਗੜੇ ਦੇਵਾਲ ਦਾ ਰਹਿਣ ਵਾਲਾ। ਇਸ ਬਾਰੇ ਵੱਡੇ ਖੁਲਾਸੇ ਕਿਹੜੇ ਆ ਏਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਕੀਤੇ ਗਏ ਨੇ, ਜਿਸ ਦੇ ਪਾਕਿਸਤਾਨ ਦੀ ਏਜੰਸੀਆਂ ਦੇ ਨਾਲ ਕਿਹੜਾ ਅ, ਇਸ ਉਸ ਨੌਜਵਾਨਾਂ ਦਾ ਰਾਬਤਾ ਸੀ, ਕਿਹੜਾ ਗ੍ਰਨੇਡ ਸੱਟਿਆ ਗਿਆ, ਇਸ ਦੇ ਹਾਲੇ ਕਲੀਅਰ ਨਹੀਂ ਹੋ ਸਕਿਆ। ਵੱਡੇ ਖੁਲਾਸੇ ਕਿਹੜੇ ਆ ਪੁਲਿਸ ਵੱਲੋਂ ਕੀਤੇ ਜਾਣਗੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।